ਜ਼ਿਲ੍ਹਾ ਪ੍ਰਸ਼ਾਸਨ ਫਤਿਹਗੜ੍ਹ ਸਾਹਿਬ ਵੱਲੋਂ ਵੱਖ-ਵੱਖ ਬਲਾਕਾਂ ਵਿੱਚ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਉਸੇ ਲੜੀ ਦੇ ਤਹਿਤ ਫਤਿਹਗੜ੍ਹ ਸਾਹਿਬ ਮੋਰਿੰਡਾ ਰੋਡ ਸਥਿਤ ਸੈਂਚੁਰੀ ਪੈਲੇਸ ਵਿੱਚ ਡਿਪਟੀ ਕਮਿਸ਼ਨਰ ਪਰਨੀਤ ਸ਼ੇਰਗਿੱਲ ਫਤਿਹਗੜ੍ਹ ਸਾਹਿਬ ਦੀ ਦੇਖਰੇਖ ਹੇਠ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਦੇ ਨਾਲ ਐਸਡੀਐਮ ਸੰਜੀਵ ਕੁਮਾਰ, ਤਹਿਸੀਲਦਾਰ ਅਵਤਾਰ ਸਿੰਘ ਜੰਗੂ, ਦੀਪਕ ਭਾਰਦਵਾਜ, ਗੁਰਮੀਤ ਸਿੰਘ ਜ਼ਿਲ੍ਹਾ ਪ੍ਰੋਗਰਾਮ ਅਫਸਰ ਆਦਿ ਹਾਜ਼ਰ ਸਨ। ਇਸ ਲੋਹੜੀ ਦੇ ਤਿਉਹਾਰ ਉੱਤੇ ਰੰਗਾਰੰਗ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੱਸੀ ਪਠਾਣਾ ਲੜਕੇ ਵੱਲੋਂ ਭੰਗੜਾ ਅਤੇ ਕੰਨਿਆ ਵਿਦਿਆਲਿਆ ਸਕੂਲ ਦੀਆਂ ਲੜਕੀਆਂ ਵੱਲੋਂ ਗਿੱਧੇ ਦੀ ਪੇਸ਼ਕਸ਼ ਕੀਤੀ। ਉੱਥੇ ਹੀ ਗੁਰਮੀਤ ਕੌਰ ਵੱਲੋਂ ਲੋਹੜੀ ਦਾ ਗੀਤ ਗਾ ਕੇ ਸਭ ਨੂੰ ਭਾਵੁਕ ਕਰ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਸਾਡੇ ਧਰਮ ਗ੍ਰੰਥਾਂ ਵਿੱਚ ਲੜਕੀਆਂ ਨੂੰ ਉੱਚ ਦਰਜਾ ਧੀਆਂ ਨੂੰ ਦਿੱਤਾ ਗਿਆ ਹੈ। ਸਾਡਾ ਫਰਜ਼ ਬਣਦਾ ਹੈ ਕਿ ਆਪਣੀਆਂ ਧੀਆਂ ਨੂੰ ਪੁੱਤਰਾਂ ਵਾਂਗ ਹੀ ਸਮਾਜ ਵਿੱਚ ਅੱਗੇ ਵਧਣ ਦਾ ਮੌਕਾ ਪ੍ਰਦਾਨ ਕਰੀਏ ਤੇ ਸਮਾਜ ਵਿੱਚ ਧੀਆਂ ਨਾਲ ਮਾਪਿਆਂ ਦਾ ਮਾਣ ਵੱਧਦਾ ਹੈ। ਉੱਥੇ ਉਹਨਾਂ ਬੋਲਦਿਆਂ ਕਿਹਾ ਕਿ ਲੜਕੀਆਂ ਨੂੰ ਆਤਮ ਰੱਖਿਆ ਦੇ ਗੁਣ ਵੀ ਸਿਖਾਉਣੇ ਚਾਹੀਦੇ ਹਨ ਤਾਂ ਜੋ ਸਮਾਜ ਵਿੱਚ ਸੁਰੱਖਿਅਤ ਭਾਵਨਾਵਾਂ ਨਾਲ ਹੋਰ ਅੱਗੇ ਵਧ ਸਕਣ।
ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ। ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਦੀ ਦੇਖ ਰੇਖ 'ਚ ਇਹ ਪ੍ਰੋਗਰਾਮ ਕਰਵਾਇਆ ਗਿਆ ਤੇ ਸਾਡਾ ਡਿਪਾਰਟਮੈਂਟ ਜਿਹੜਾ ਸੋਸ਼ਲ ਡਿਪਾਰਟਮੈਂਟ ਆ, ਉਹ ਸਾਰੇ ਹੀ ਡੀਪੀਓ ਸਾਹਿਬ, ਹੋਰ ਸਾਰੇ ਸੀਡੀਪੀਓ ਸਾਹਿਬ, ਸਾਰਿਆਂ ਨੇ ਰਲ ਕੇ ਬੱਚਿਆਂ ਨਾਲ, ਸਾਡੀ ਆਂਗਣਵਾੜੀ ਦੀਆਂ ਭੈਣਾਂ, ਆਸ਼ਾ ਵਰਕਰ, ਛੋਟੇ ਛੋਟੇ ਬੱਚੇ, ਇਹਨਾਂ ਸਾਰਿਆਂ ਨੇ ਰਲ ਕੇ ਧੀਆਂ ਦੀ ਲੋਹੜੀ ਅੱਜ ਮਨਾਈ ਆ। ਸੋ ਇਹ ਬਹੁਤ ਵਧੀਆ ਉਪਰਾਲਾ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦੇ ਲਈ ਇਹ ਉਪਰਾਲੇ ਕਰ ਰਹੇ ਨੇ। ਇਹ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਆ ਕੇ ਪੰਜਾਬ ਦੀ ਨੁਹਾਰ ਜਿਹੜੀ ਉਹ ਬਦਲੂਗੀ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਇੱਕ ਮੈਸੇਜ ਜਾਂਦਾ ਹੈ। ਮੇਰੇ ਖਿਆਲ 'ਚ ਆਪਣੇ ਜ਼ਿਲ੍ਹੇ 'ਚ ਹੀ ਹੋਇਆ ਇਹ ਪ੍ਰੋਗਰਾਮ ਜਾਂ ਕੁਛ ਕੁਛ ਕੁ 'ਚ ਹੋਰ ਚੱਲ ਰਿਹਾ?
ਮੈਕਸਿਮਮ ਆਪਣੇ ਜ਼ਿਲ੍ਹੇ 'ਚ।
ਮੈਕਸਿਮਮ ਆਪਣੇ ਜ਼ਿਲ੍ਹੇ 'ਚ ਪ੍ਰੋਗਰਾਮ ਚੱਲ ਰਹੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਹੋਰ ਅੱਗੇ ਵਧਾਇਆ ਜਾਵੇ। ਇਹਨਾਂ ਦੀਆਂ ਜਿਹੜੀਆਂ ਧੀਆਂ ਦੀਆਂ ਸਾਡਾ ਲੋਹੜੀ ਆ, ਇਹਨੂੰ ਜਿਹੜਾ ਬੜੇ ਵੱਡੇ ਪੱਧਰ ਤੇ ਵੀ ਆਪਾਂ ਮਨਾਇਆ ਕਰੀਏ, ਤਾਂ ਕਿ ਸਾਨੂੰ ਇੱਕ ਵਰਡ ਜਿਵੇਂ ਸਪੈਸ਼ਲ ਕਹਿਣਾ ਪੈਂਦਾ ਧੀਆਂ ਦੀ ਲੋਹੜੀ, ਉਹ ਤਾਂ ਕਹਿਣਾ ਪੈਂਦਾ ਕਿਉਂਕਿ ਅਸੀਂ ਇਹਨਾਂ ਨੂੰ ਸਨਮਾਨ ਦੇਣਾ ਹੁੰਦਾ। ਵੈਸੇ ਲੋਹੜੀ ਧੀਆਂ ਪੁੱਤਾਂ ਦੀ ਇੱਕ ਬਰਾਬਰ ਹੁੰਦੀ ਹੈ, ਲੋਹੜੀ ਲੋਹੜੀ ਹੈ। ਤੇ ਜਿਹੜੀ ਲਿੰਗ ਅਨੁਪਾਤ ਦੀ ਰੇਸ਼ੋ ਸਾਡੀ ਖਰਾਬ ਹੋਈ ਆ, ਉਹਨੂੰ ਠੀਕ ਕਰਨ ਦੇ ਲਈ ਧੀਆਂ ਦਾ ਰਿਗਾਰਡ ਜਿਹੜਾ ਰਿਵਾਰਡ ਉਹ ਕੀਤਾ ਜਾਂਦਾ, ਉਹਨਾਂ ਨੂੰ ਦਿੱਤਾ ਜਾਂਦਾ। ਤੇ ਅਸੀਂ ਮੈਂ ਇਹ ਵੀ ਕਿਹਾ ਕਿ ਸੀਐਮ ਸਾਹਿਬ ਵੱਲੋਂ ਇਹ ਦਿਸ਼ਾ ਨਿਰਦੇਸ਼ ਵੀ ਨੇ ਕਿ ਕਿਸੇ ਦਾ ਧੀ ਪੁੱਤ ਬੱਚਾ ਪੜ੍ਹਾਈ ਖੁਣੋਂ ਵਾਂਝਾ ਨਾ ਰਹਿ ਜੇ। ਸਾਡਾ ਬਹੁਤ ਅੱਜ ਦਾ ਜ਼ਰੂਰੀ ਮੈਸੇਜ ਹੈ ਇਹ ਕਿ ਹਾਇਰ ਸਟੱਡੀ ਕਰਨੀ ਆ, ਹੋਰ ਕਰਨੀ ਆ, ਸਰਕਾਰ ਤੁਹਾਡੇ ਨਾਲ ਖੜ੍ਹੀ ਆ। ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਪੜ੍ਹਾਓ, ਵਧੀਆ ਸੰਸਕਾਰ ਦਈਏ, ਵਧੀਆ ਉਹਨਾਂ ਦਾ ਪਾਲਣ ਪੋਸ਼ਣ ਕਰੀਏ। ਧੀਆਂ ਸਾਡੇ ਸਿਰ ਦਾ ਤਾਜ ਨੇ, ਸਾਡਾ ਸ਼ਿੰਗਾਰ ਨੇ, ਸਾਡਾ ਮਾਣ ਨੇ ਸਾਡੀਆਂ ਧੀਆਂ। ਸੋ ਇਹ ਮਨਾਉਂਦੇ ਰਹੀਏ ਅੱਗੇ ਵੀ ਆਪਾਂ।
ਅਯੋਧਿਆ ਦੇ ਵਿੱਚ ਬਾਈ ਜਨਵਰੀ ਨੂੰ ਜਿਹੜਾ ਕਿ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਰਾਮ ਮੰਦਿਰ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਦੁਨੀਆ ਦੇ ਵਿੱਚ, ਦੇਸ਼ ਦੁਨੀਆ 'ਚ ਵਧੀਆ ਢੰਗ ਨਾਲ ਮਨਾਇਆ ਜਾ ਰਿਹਾ ਤੇ ਸਾਡੇ ਬਸੀ 'ਚ ਵੀ ਪ੍ਰੋਗਰਾਮ ਉਸ ਦਿਨ ਦੇ ਰੱਖੇ ਆ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਇਹਦੇ ਬਾਰੇ।
ਸਰ, ਇੱਕ ਸਰਕਾਰਾਂ ਤੋਂ ਪਹਿਲਾਂ ਭਗਵੰਤ ਮਾਨ ਸਰ ਨੇ ਗਰੰਟੀ ਦਿੱਤੀ ਸੀਗੀ ਜੀ ਕਿ ਧੀਆਂ ਨੂੰ ਹਜ਼ਾਰ ਰੁਪਇਆ ਦਿੱਤਾ ਜਾਊਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ। ਇਹ ਅਸਲ 'ਚ ਕੀ ਆ, ਸਾਰੀਆਂ ਗਰੰਟੀਆਂ ਜਿਹੜੀਆਂ ਨੇ ਉਹ ਅਸੀਂ ਪੂਰੀਆਂ ਕਰਾਂਗੇ। ਜਿਹੜੀ ਗਰੰਟੀ ਜਦੋਂ ਬਿਜਲੀ ਦੀ ਸੀਗੀ, ਉਦੋਂ ਲੱਗਦਾ ਸੀ ਕਿ ਬਿਜਲੀ ਨਹੀਂ ਹੋਊਗੀ, ਪਰ ਬਿਜਲੀ ਦੀ ਗਰੰਟੀ ਵੀ ਅਸੀਂ ਪੂਰੀ ਕੀਤੀ ਆ। ਅਸੀਂ ਛੇ ਸੌ ਯੂਨਿਟ ਬਿਜਲੀ ਜਿਹੜੀ ਆ ਉਹ ਦੇ ਰਹੇ ਹਾਂ ਤੇ ਰੋਜ਼ ਕੱਲ੍ਹ ਵੀ ਤੁਸੀਂ ਪਰਸੋਂ ਦੇਖਿਆ ਹੋਊਗਾ, ਚਾਰ ਸਵਾ ਚਾਰ ਸੌ ਬੱਚੇ ਨੂੰ ਨੌਕਰੀ ਮਿਲੀ ਆ। ਪਹਿਲਾਂ ਜਿਹੜੀਆਂ ਸਰਕਾਰਾਂ ਜਾਣ ਦਾ ਸਮਾਂ ਹੁੰਦਾ ਸੀ, ਲਾਸਟ ਈਅਰ ਹੁੰਦਾ ਸੀਗਾ, ਉਹ ਛੇ ਮਹੀਨੇ ਉਹਨਾਂ 'ਚ ਹੁੰਦਾ। ਸੋ ਅਸੀਂ ਸ਼ੁਰੂ ਕੀਤਾ ਹੋਇਆ। ਸੋ ਸਾਡਾ ਸਭ ਤੋਂ ਵੱਡਾ ਕੰਮ ਆ ਰੁਜ਼ਗਾਰ ਦੇਣਾ, ਉਹ ਬੱਚਿਆਂ ਨੂੰ ਹੁਣ ਤੋਂ ਰੁਜ਼ਗਾਰ ਦੇਣ ਦੇ ਵੱਲ ਅਸੀਂ ਪਹਿਲ ਕਦਮੀ ਕੀਤੀ ਹੈ। ਇਹ ਜਿਹੜੀਆਂ ਜਿਹੜੀਆਂ ਵੀ ਗਰੰਟੀਆਂ ਨੇ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਵਿਸ਼ਵਾਸ ਪੰਜਾਬ ਦੇ ਲੋਕਾਂ ਨੇ ਸਾਡੇ 'ਚ ਰੱਖਿਆ, ਜਤਾਇਆ, ਹਲਕੇ ਦੇ ਲੋਕਾਂ ਨੇ ਸਾਨੂੰ ਐਮਐਲਏ ਬਣਾਇਆ, ਮਾਨ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਪੰਜਾਬ ਦੇ ਲੋਕਾਂ ਨੇ। ਸੋ ਮਾਨ ਸਾਹਿਬ ਉਹਨਾਂ ਦੀਆਂ ਸਾਰੀਆਂ ਉਮੀਦਾਂ ਦੇ ਉੱਤੇ ਪੂਰੀ ਤਰ੍ਹਾਂ ਖਰੇ ਉਤਰਨਗੇ। ਮੈਂ ਇਹ ਗੱਲ ਪੂਰੇ ਦ੍ਰਿੜ ਵਿਸ਼ਵਾਸ ਦੇ ਨਾਲ, ਪੱਕੇ ਇਰਾਦੇ ਦੇ ਨਾਲ ਤੇ ਪੂਰੀ ਕਨਫਰਮੇਸ਼ਨ ਦੇ ਨਾਲ ਮੈਂ ਗੱਲ ਕਹਿ ਰਿਹਾ।